ਸਾਡੇ ਅਗਲੇ ਕਵੀ ਹਨ ਡਾਕਟਰ ਹਰਭਜਨ ਸਿੰਘ। ਡਾਕਟਰ ਹਰਭਜਨ ਸਿੰਘ ਸਾਹਿਤ ਦੇ ਖੇਤਰ ਵਿੱਚ ਉੱਘੇ ਕਵੀ, ਆਲੋਚਕ, ਸੰਪਾਦਕ, ਨਿਬੰਧਕਾਰ ਤੇ ਨਾਟਕਕਾਰ ਸਨ। ਆਪ ਦਾ ਜਨਮ ਉੱਨੀ ਸੌ ਵੀਹ ਈਸਵੀ ਵਿੱਚ ਅਸਾਮ ਵਿੱਚ ਹੋਇਆ। ਚਾਰ ਸਾਲ ਦੀ ਉਮਰ ਵਿੱਚ ਉਹਨਾਂ ਦੇ ਸਿਰ ਤੋਂ ਮਾਂ-ਬਾਪ ਦਾ ਸਾਇਆ ਉੱਠ ਗਿਆ। ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੀ ਮਾਸੀ ਨੇ ਕੀਤਾ। ਆਪਣੀ ਮਿਹਨਤ ਸਦਕਾ ਹੀ ਉਹਨਾਂ ਨੇ ਅਕਾਦਮਿਕ ਪ੍ਰਾਪਤੀਆਂ ਹਾਸਲ ਕੀਤੀਆਂ। ਦਿੱਲੀ ਯੂਨੀਵਰਸਿਟੀ ਵਿੱਚ ਭਾਰਤੀ ਭਾਸ਼ਾਵਾਂ ਵਿਭਾਗ ਦੇ ਪ੍ਰੋਫੈਸਰ ਤੇ ਮੁਖੀ ਦੇ ਅਹੁਦੇ ਤੋਂ ਸੇਵਾ ਮੁਕਤ ਹੋ ਜਾਣ ਮਗਰੋਂ ਆਜੀਵਨ ਫੈਲੋਸ਼ਿਪ ਲਈ। ਨਾ ਧੁੱਪੇ ਨਾ ਛਾਵੇਂ ਕਾਵਿ ਸੰਗ੍ਰਹਿ ਲਈ ਉਹਨਾਂ ਨੂੰ ਭਾਰਤੀ ਸਾਹਿਤ ਅਕੈਡਮੀ ਵੱਲੋਂ ਪੁਰਸਕਾਰ ਪ੍ਰਾਪਤ ਹੋਇਆ। ਉਹਨਾਂ ਦੀਆਂ ਲਿਖਤਾਂ ਹਨ: ਰੁੱਖ ਤੇ ਰਿਸ਼ੀ, ਅਲਵਿਦਾ ਤੋਂ ਪਹਿਲਾਂ, ਨਾ ਧੁੱਪੇ ਨਾ ਛਾਵੇਂ, ਲਾਸ਼ਾਂ, ਮਾਵਾਂ ਧੀਆਂ, ਟੁਕੀਆਂ ਜੀਭਾਂ ਵਾਲੇ, ਮੈਂ ਜੋ ਬੀਤ ਗਿਆ ਆਦਿ। ਡਾਕਟਰ ਹਰਭਜਨ ਸਿੰਘ ਆਪਣੀਆਂ ਕਵਿਤਾਵਾਂ ਵਿੱਚ ਮਿੱਥ ਨੂੰ ਆਧਾਰ ਬਣਾ ਕੇ ਉਹਨਾਂ ਦੇ ਅਰਥਾਂ ਦਾ ਰੂਪਾਂਤਰਨ ਕਰਦੇ ਹਨ। ਡਾਕਟਰ ਹਰਭਜਨ ਸਿੰਘ ਦੀ ਕਵਿਤਾ ਧਰਤੀ ਦੇ ਹੇਠਾਂ ਸਾਡੀ ਪਾਸ ਪਾਠ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਦਰਜ ਹੈ। ਇਸ ਕਵਿਤਾ ਵਿੱਚ ਕਵੀ ਔਰਤ ਉੱਪਰ ਸਦੀਆਂ ਤੋਂ ਹੁੰਦੇ ਸ਼ੋਸ਼ਣ ਨੂੰ ਬਿਆਨ ਕਰਦਾ ਹੈ। ਉਹ ਆਪਣੀ ਕਵਿਤਾ ਵਿੱਚ ਸਦੀਆਂ ਤੋਂ ਚੱਲੀ ਆ ਰਹੀ ਮਿੱਥ ਨੂੰ ਤੋੜਦਾ ਹੈ। ਉਹ ਆਖਦਾ ਹੈ ਕਿ ਭਾਰਤੀ ਮਿੱਥ ਅਨੁਸਾਰ ਧਰਤੀ ਕਿਸੇ ਧੌਲ ਦੇ ਸਿੰਗਾਂ ਤੇ ਖੜ੍ਹੀ ਹੈ ਜਾਂ ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਧਰਤੀ ਧਰਮ ਦੇ ਬਣਾਏ ਨਿਯਮਾਂ ਤੇ ਖੜ੍ਹੀ ਹੈ। ਜੇਕਰ ਇਹ ਸੱਚ ਹੁੰਦਾ ਤਾਂ ਜਿੰਨਾ ਜ਼ੁਲਮ ਇਸ ਧਰਤੀ ਉੱਪਰ ਔਰਤ ਤੇ ਹੋਇਆ ਹੈ, ਇਹ ਧਰਤੀ ਹਿੱਲ ਜਾਂਦੀ। ਕਵੀ ਦਾ ਵਿਸ਼ਵਾਸ ਹੈ ਕਿ ਧਰਤੀ ਇਸਤਰੀ ਦੇ ਤਿਆਗ ਦੇ ਉੱਪਰ ਹੀ ਖੜ੍ਹੀ ਹੈ ਤੇ ਉਸ ਦਾ ਸਾਰਾ ਭਾਰ ਇਸਤਰੀ ਨੇ ਚੁੱਕਿਆ ਹੋਇਆ ਹੈ। ਧਰਤੀ ਹੇਠਲਾ ਬੋਲਦ ਤੇ ਧਰਮ ਵੀ ਥੱਕ ਕੇ ਹਾਰ ਗਏ, ਪਰ ਇਸਤਰੀ ਨੂੰ ਥੱਕਣ ਤੇ ਹਾਰਨ ਦੀ ਜਾਚ ਨਹੀਂ ਆਈ। ਉਹ ਸਦੀਆਂ ਤੋਂ ਤਿਆਗ ਕਰਦੀ ਆਈ ਹੈ। ਭਾਵ ਕਿ ਭਾਰਤੀ ਮਿਥਿਹਾਸ ਵਿੱਚ ਇਸਤਰੀ ਨੂੰ ਅਸ਼ਟਭੁਜਾ ਦੀ ਦੇਵੀ ਕਿਹਾ ਗਿਆ ਹੈ ਤੇ ਰਾਖਸ਼ਾਂ ਨਾਲ ਲੜਨ ਤੇ ਉਹਨਾਂ ਨੂੰ ਮਾਰਨ ਦਾ ਹੱਕ ਉਸ ਨੂੰ ਹੈ, ਪਰ ਦੁਨਿਆਵੀ ਇਸਤਰੀ ਨੂੰ ਇਹ ਹੱਕ ਨਹੀਂ ਹਨ ਕਿ ਉਹ ਸਮਾਜ ਵਿੱਚ ਹੋ ਰਹੇ ਔਰਤ ਤੇ ਜ਼ੁਲਮ ਦੇ ਵਿਰੋਧ ਵਿੱਚ ਕੁਝ ਬੋਲੇ। ਉਸ ਨੂੰ ਹੱਕ ਹੈ ਸਿਰਫ ਚੁੱਪਚਾਪ ਕਰਕੇ ਮਰਦ ਪ੍ਰਧਾਨ ਸਮਾਜ ਦਾ ਜ਼ੁਲਮ ਸਹਿਣ ਕਰੇ। ਇਸ ਕਰਕੇ ਕਵੀ ਆਖਦਾ ਹੈ ਕਿ ਔਰਤ ਦਾ ਤਿਆਗ ਬਹੁਤ ਵੱਡਾ ਹੈ ਤੇ ਔਰਤ ਦੇ ਤਿਆਗ ਕਰਕੇ ਹੀ ਧਰਤੀ ਖੜ੍ਹੀ ਹੈ। ਦੂਸਰਾ ਕਵੀ ਹੈ ਸ਼ਿਵ ਕੁਮਾਰ। ਸ਼ਿਵ ਕੁਮਾਰ ਬਟਾਲਵੀ ਪੰਜਾਬੀ ਦਾ ਪ੍ਰਸਿੱਧ ਕਵੀ ਸੀ। ਛੋਟੀ ਉਮਰ ਤੋਂ ਹੀ ਉਸ ਨੂੰ ਕਵਿਤਾ ਲਿਖਣ ਦਾ ਸ਼ੌਂਕ ਸੀ। ਉਸਨੇ ਉਚੇਰੀ ਸਿੱਖਿਆ ਬੇਰਿੰਗ ਕਾਲਜ ਬਟਾਲਾ ਤੇ ਸਿੱਖ ਨੈਸ਼ਨਲ ਕਾਲਜ ਕਾਦੀਆਂ ਤੋਂ ਪ੍ਰਾਪਤ ਕੀਤੀ।
ਕੁਝ ਦੇਰ ਲਈ ਉਸਨੇ ਪਟਵਾਰੀ ਦੀ ਨੌਕਰੀ ਵੀ ਕੀਤੀ। ਬਾਅਦ ਵਿੱਚ ਬੈਂਕ ਵਿੱਚ ਨੌਕਰੀ ਵੀ ਕੀਤੀ। ਉਸ ਦਾ ਜਨਮ ਉੱਨੀ ਸੌ ਸੈਂਤੀ ਵਿੱਚ ਅਤੇ ਮੌਤ ਉੱਨੀ ਸੌ ਤਿਹੱਤਰ ਵਿੱਚ ਹੋਈ। ਉਸ ਨੂੰ ਬਿਰਹਾ ਦਾ ਕਵੀ ਵੀ ਕਿਹਾ ਜਾਂਦਾ ਹੈ। ਉਸ ਦੇ ਬਹੁਤੇ ਗੀਤ ਬਿਰਹੋ ਨਾਲ ਭਰੇ ਹੋਏ ਹਨ। ਉਹ ਪੰਜਾਬੀ ਸਾਹਿਤ ਵਿੱਚ ਉਹ ਸਿਤਾਰਾ ਸੀ ਜੋ ਸਦਾ ਚਮਕਦਾ ਰਹੇਗਾ। ਉਸ ਦੀਆਂ ਪੁਸਤਕਾਂ ਹਨ ਪੀੜਾਂ ਦਾ ਪੜਾਗਾ, ਲਾਜਵੰਤੀ, ਆਟੇ ਦੀਆਂ ਚਿੜੀਆਂ, ਮੈਨੂੰ ਵਿਦਾ ਕਰੋ, ਬਿਰਹਾ ਤੂੰ ਸੁਲਤਾਨ, ਮੈਂ ਤੇ ਮੈਂ, ਰਾਤ ਚਾਨਣੀ ਮੈਂ ਤੁਰਾਂ, ਰੁੱਖ, ਆਰਤੀ, ਅਲਵਿਦਾ, ਬਿਰਹੜਾ, ਅਸਾਂ ਤਾਂ ਜੋਬਨ ਰੁੱਤੇ ਮਰਨਾ ਤੇ ਲੂਣਾ ਆਦਿ। ਲੂਣਾ ਨੂੰ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ। ਸ਼ਿਵ ਕੁਮਾਰ ਦੀਆਂ ਦੋ ਕਵਿਤਾਵਾਂ ਰੁੱਖ ਅਤੇ ਰਾਤ ਚਾਨਣੀ ਮੈਂ ਤੁਰਾਂ ਸਾਡੀ ਪਾਠ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਦਰਜ ਹਨ। ਪਹਿਲੀ ਕਵਿਤਾ ਰੁੱਖ, ਜਿਸ ਵਿੱਚ ਰੁੱਖ ਦਾ ਮਾਨਵੀਕਰਨ ਕਰਦੇ ਹੋਏ ਉਹਨਾਂ ਵਿੱਚ ਸਮਾਜਿਕ ਰਿਸ਼ਤਿਆਂ ਨੂੰ ਬਿਆਨ ਕੀਤਾ ਗਿਆ ਹੈ। ਦੂਸਰੀ ਕਵਿਤਾ ਰਾਤ ਚਾਨਣੀ ਮੈਂ ਤੁਰਾਂ ਗੀਤ ਵਿੱਚ ਕਵੀ ਆਪਣੀ ਪ੍ਰੇਮਿਕਾ ਨੂੰ ਮਿਲਾਪ ਲਈ ਤੜਪ ਕੇ ਬੇਬਾਕੀ ਨੂੰ ਬਿਆਨ ਕਰਦਾ ਹੈ। ਰੁੱਖ ਕਵਿਤਾ ਵਿੱਚ ਕਵੀ ਰੁੱਖਾਂ ਨੂੰ ਆਪਣੇ ਪਰਿਵਾਰਕ ਰਿਸ਼ਤਿਆਂ ਤੇ ਯਾਰ ਦੋਸਤਾਂ ਵਾਂਗ ਬਿਆਨ ਕਰਦਾ ਹੈ। ਕੁਝ ਰੁੱਖ ਉਸਨੂੰ ਪੁੱਤਰਾਂ ਵਾਂਗੂ ਲੱਗਦੇ ਹਨ, ਕੁਝ ਰੁੱਖ ਮਾਵਾਂ ਵਰਗੇ ਲੱਗਦੇ ਹਨ, ਕੁਝ ਨੂੰਹਾਂ ਧੀਆਂ ਵਰਗੇ ਤੇ ਕੁਝ ਰੁੱਖ ਉਸਨੂੰ ਆਪਣੇ ਭਰਾਵਾਂ ਵਰਗੇ। ਕੁਝ ਰੁੱਖਾਂ ਦੀ ਤਲਾਸ਼ ਆਪਣੇ ਬਜ਼ੁਰਗਾਂ ਨਾਲ ਕਰਦਾ ਹੈ, ਕੁਝ ਰੁੱਖਾਂ ਦੀ ਤੁਲਨਾ ਆਪਣੇ ਯਾਰਾਂ ਨਾਲ ਕਰਦਾ ਹੈ ਜਿਨ੍ਹਾਂ ਨਾਲ ਉਹ ਘੁੰਮਦਾ ਫਿਰਦਾ, ਹੱਸਦਾ ਖੇਡਦਾ ਹੈ। ਕੁਝ ਆਪਣੇ ਬੱਚਿਆਂ ਦੀ ਤਰ੍ਹਾਂ ਜਿਨ੍ਹਾਂ ਨੂੰ ਉਹ ਮੋਢੇ ਚੁੱਕ ਖਿਡਾਉਂਦਾ ਹੈ। ਕੁਝ ਰੁੱਖ ਉਸਨੂੰ ਆਪਣੇ ਮਹਿਬੂਬਾ ਵਰਗੇ ਲੱਗਦੇ ਹਨ ਜੋ ਉਸਨੂੰ ਪਿਆਰ ਤੇ ਦੁੱਖ ਦਾ ਅਹਿਸਾਸ ਕਰਾਉਂਦੇ ਹਨ। ਸ਼ਿਵ ਕੁਮਾਰ ਆਪਣੀ ਮੌਤ ਤੋਂ ਬਾਅਦ ਰੁੱਖ ਦੀ ਜੂਨੇ ਆਉਣ ਦੀ ਗੱਲ ਕਰਦਾ ਹੈ। ਉਹ ਆਪਣੇ ਗੀਤ ਨੂੰ ਰੁੱਖਾਂ ਦੇ ਵਿੱਚ ਹੀ ਦੇਖਦਾ ਹੈ। ਦੂਸਰੀ ਕਵਿਤਾ ਰਾਤ ਚਾਨਣੀ ਮੈਂ ਤੁਰਾਂ ਗੀਤ ਵਿੱਚ ਕਵੀ ਆਪਣੀ ਮਾਨਸਿਕ ਅਵਸਥਾ ਨੂੰ ਬਿਆਨ ਕਰਦਾ ਹੈ ਜੋ ਉਹ ਆਪਣੀ ਪ੍ਰੇਮਿਕਾ ਨੂੰ ਮਿਲਣਾ ਮਿਲਣ ਜਾਂਦਾ ਹੈ ਤੇ ਆਪਣੀ ਪ੍ਰੇਮਿਕਾ ਨੂੰ ਮਿਲ ਨਹੀਂ ਪਾਉਂਦਾ। ਰਾਤ ਦਾ ਚਾਨਣ ਉਸ ਦੇ ਮਿਲਾਪ ਵਿੱਚ ਰੁਕਾਵਟ ਪਾ ਰਿਹਾ ਹੈ। ਉਸ ਦਾ ਪਰਛਾਵਾਂ ਹੀ ਉਸ ਨੂੰ ਡਰ ਦਾ ਅਹਿਸਾਸ ਕਰਾ ਰਿਹਾ ਹੈ। ਕਵੀ ਕਹਿੰਦਾ ਹੈ ਕਿ ਪ੍ਰੇਮੀ ਰੋਕਾਂ ਤੇ ਬੰਧਨਾਂ ਭਰੇ ਇਸ ਸਮਾਜਿਕ ਵਾਤਾਵਰਨ ਵਿੱਚ ਆਪਣੀ ਪ੍ਰੇਮਿਕਾ ਨੂੰ ਮਿਲਣ ਲਈ ਇੱਕ ਕਦਮ ਵੀ ਪੁੱਟਣ ਤੋਂ ਅਸਮਰੱਥ ਰਹਿੰਦਾ ਹੈ। ਉਸਦੇ ਹਰ ਕਦਮ ਤੇ ਉਸਦੇ ਪ੍ਰੇਮੀ ਤੇ ਵੈਰੀ ਉਸ ਨਾਲ ਤੁਰ ਰਹੇ ਹਨ। ਉਸਨੂੰ ਆਪਣੀ ਪ੍ਰੇਮਿਕਾ ਨੂੰ ਮਿਲਣ ਦੀ ਕੋਈ ਉਮੀਦ ਨਜ਼ਰ ਨਹੀਂ ਆਉਂਦੀ। ਉਹ ਮਾਯੂਸੀ ਤੇ ਬੇਬਸੀ ਵਿੱਚ ਘਿਰਿਆ ਬਿਰਹਾ ਦੀ ਪੀੜ ਨੂੰ ਸਹਿ ਰਿਹਾ ਹੈ। ਇਹ ਬਿਰਹਾ ਉਸਦੇ ਨਾਲ ਹੀ ਸ਼ੁਰੂ ਤੋਂ ਹੈ, ਇਹ ਮਰਨ ਤੱਕ ਉਸਦੇ ਨਾਲ ਹੀ ਰਹਿਣੀ ਹੈ। ਇਹ ਦੁੱਖ ਉਸਦੀ ਕਿਸਮਤ ਵਿੱਚ ਲਿਖਿਆ ਹੋਇਆ ਹੈ।
ਸੁਰਜੀਤ ਪਾਤਰ ਪੰਜਾਬੀ ਕਵਿਤਾ ਦੇ ਖੇਤਰ ਵਿੱਚ ਨਾਮਵਰ ਕਵੀ ਹੈ। ਉਸ ਦਾ ਜਨਮ ਉੱਨੀ ਸੌ ਪੰਤਾਲੀ ਨੂੰ ਜਲੰਧਰ ਵਿਖੇ ਹੋਇਆ। ਉਹ ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਿਖੇ ਬਤੌਰ ਪੰਜਾਬੀ ਲੈਕਚਰਾਰ ਵਜੋਂ ਸੇਵਾ ਨਿਭਾਈ। ਸੁਰਜੀਤ ਪਾਤਰ ਸਮਕਾਲੀ ਸਾਹਿਤ ਦਾ ਸਭ ਤੋਂ ਮਕਬੂਲ, ਸੰਵੇਦਨਸ਼ੀਲ ਅਤੇ ਚੇਤੰਨ ਕਵੀ ਹੈ। ਉਸ ਦੀਆਂ ਕਿਤਾਬਾਂ ਹਨ: ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਸੁਰਜ਼ਮੀਨ, ਲਫ਼ਜ਼ਾਂ ਦੀ ਦਰਗਾਹ, ਚੰਨ ਸੂਰਜ ਦੀ ਵਹਿੰਗੀ। ਹਨੇਰੇ ਵਿੱਚ ਸੁਲਗਦੀ ਵਰਣਮਾਲਾ ਨੂੰ ਉੱਨੀ ਸੌ ਤਰਾਨਵੇਂ ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਪ੍ਰਾਪਤ ਹੋ ਚੁੱਕਾ ਹੈ। ਸੁਰਜੀਤ ਪਾਤਰ ਨੇ ਆਪਣੀਆਂ ਰਚਨਾਵਾਂ ਵਿੱਚ ਸਮਕਾਲੀ ਯਥਾਰਥ ਦੇ ਬਦਲਦੇ ਪਸਾਰਾਂ ਨੂੰ ਕਲਾਤਮਕਤਾ ਸਾਹਿਤ ਵਿੱਚ ਪ੍ਰਸਤੁਤ ਕੀਤਾ ਹੈ। ਉਸ ਦੀਆਂ ਕਵਿਤਾਵਾਂ ਸਮਾਜਿਕ, ਰਾਜਨੀਤਿਕ, ਧਾਰਮਿਕ ਵਿਵਸਥਾ ਦੇ ਖੋਖਲੇ ਨਿਯਮਾਂ ਉੱਪਰ ਵਿਅੰਗ ਕਰਦੀਆਂ ਹਨ। ਉਸ ਦੀ ਕਵਿਤਾ ਇੱਕੋ ਸਮੇਂ ਭਾਵੁਕਤਾ ਤੇ ਬੌਧਿਕਤਾ, ਇਤਿਹਾਸ ਤੇ ਮਿਥਿਹਾਸ, ਅਤੀਤ, ਵਰਤਮਾਨ, ਪ੍ਰਤੱਖ ਤੇ ਪਰੋਖ ਨਾਲ ਸੰਵਾਦ ਰਚਾਉਂਦੀਆਂ ਹਨ। ਉਸ ਦੀਆਂ ਦੋ ਕਵਿਤਾਵਾਂ ਸਾਡੀ ਪਾਠ ਪਾਠ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਦਰਜ ਹਨ। ਉਹ ਕਵਿਤਾਵਾਂ ਹਨ ਸੁੰਨੇ ਸੁੰਨੇ ਰਾਹਾਂ ਵਿੱਚ ਅਤੇ ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ। ਸੁੰਨੇ ਸੁੰਨੇ ਰਾਹਾਂ ਵਿੱਚ ਸੁਰਜੀਤ ਪਾਤਰ ਦਾ ਇੱਕ ਗੀਤ ਹੈ। ਇਸ ਵਿੱਚ ਇੱਕ ਬੱਚਾ ਆਪਣੇ ਪਰਿਵਾਰ ਵਿੱਚ ਵਾਪਰੀਆਂ ਘਟਨਾਵਾਂ ਦਾ ਜ਼ਿਕਰ ਕਰਦਾ ਹੈ ਕਿ ਉਹ ਪਿੰਡ ਵਿੱਚ ਰਹਿੰਦਾ ਸੀ ਤੇ ਉਹਨਾਂ ਦਾ ਇੱਕ ਛੋਟਾ ਜਿਹਾ ਮਿੱਟੀ ਦਾ ਘਰ ਸੀ। ਘਰ ਵਿੱਚ ਗਰੀਬੀ ਹੋਣ ਕਰਕੇ ਹਰ ਸਮੇਂ ਫਿਕਰਾਂ ਵਿੱਚ ਜ਼ਿੰਦਗੀ ਨਿਕਲਦੀ। ਮਾਂ-ਬਾਪ ਨੂੰ ਫਿਕਰ ਸਤਾਈ ਜਾਂਦਾ ਕਿ ਵੱਡੀ ਭੈਣ ਵਿਆਹ ਦੇ ਯੋਗ ਹੋ ਗਈ ਹੈ, ਪਰ ਘਰ ਦੇ ਆਰਥਿਕ ਹਾਲਾਤ ਇਸ ਤਰ੍ਹਾਂ ਦੇ ਹਨ ਕਿ ਭੈਣ ਦੇ ਵਿਆਹ ਬਾਰੇ ਸੋਚਿਆ ਨਹੀਂ ਜਾ ਸਕਦਾ। ਅਖੀਰ ਘਰ ਦੀ ਗਰੀਬੀ ਨੂੰ ਖਤਮ ਕਰਨ ਲਈ ਪਿਤਾ ਨੂੰ ਪਰਦੇਸ ਦਾ ਰਾਹ ਫੜਨਾ ਪੈਂਦਾ ਹੈ। ਜਦੋਂ ਪਿਤਾ ਆਪਣਾ ਘਰ ਛੱਡਦਾ ਹੈ ਤਾਂ ਉਸ ਵਕਤ ਉਸ ਦੀ ਮਾਂ ਬਹੁਤ ਦੁਖੀ ਹੁੰਦੀ ਹੈ। ਉਸ ਵਕਤ ਦੇਸ਼ ਦੀ ਆਜ਼ਾਦੀ ਦਾ ਪ੍ਰਤੀਕ ਤਿਰੰਗਾ ਯਾਦ ਆਉਂਦਾ ਹੈ। ਇਹ ਆਜ਼ਾਦੀ ਕਿਸ ਤਰ੍ਹਾਂ ਦੀ ਹੈ ਜੋ ਆਪਣੇ ਦੇਸ਼ ਵਾਸੀਆਂ ਦੀ ਰੱਖਿਆ ਨਹੀਂ ਕਰ ਸਕਦੀ। ਪਿਤਾ ਨੂੰ ਆਪਣੇ ਬੱਚੇ ਛੱਡਣੇ ਪੈਂਦੇ ਹਨ। ਮਾਂ ਸਾਰੀ ਉਮਰ ਦੁੱਖ ਵਿੱਚ ਗੁਜ਼ਾਰਦੀ ਹੈ, ਪਰ ਤਿਰੰਗੇ ਦੇ ਸਦਾ ਝੂਲਣ ਲਈ ਅਰਦਾਸ ਕਰਦੀ ਹੈ। ਇਸ ਤਰ੍ਹਾਂ ਇਹ ਕਵਿਤਾ ਸਾਡੇ ਸਮਾਜ ਵਿੱਚ ਲੋਕਾਂ ਦੀ ਆਰਥਿਕ ਸਥਿਤੀ ਤੇ ਮਜਬੂਰੀ ਨੂੰ ਪੇਸ਼ ਕਰਦੀ ਹੈ। ਦੂਸਰੀ ਕਵਿਤਾ ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ। ਇਹ ਕਵਿਤਾ ਉੱਨੀ ਸੌ ਚੁਰਾਸੀ ਦੇ ਹਾਲਾਤਾਂ ਨੂੰ ਬਿਆਨ ਕਰਦੀ ਹੈ। ਸੁਰਜੀਤ ਪਾਤਰ ਆਪਣੀ ਕਵਿਤਾ ਵਿੱਚ ਸਮਾਜ ਨੂੰ ਸੰਬੋਧਨ ਕਰਦਾ ਆਖਦਾ ਹੈ ਕਿ ਉੱਨੀ ਸੌ ਸੰਤਾਲੀ ਵਿੱਚ ਇਹਨਾਂ ਲੋਕਾਂ ਨੇ ਵਾਰਿਸ ਸ਼ਾਹ ਨੂੰ ਵੰਡਿਆ ਸੀ ਤੇ ਇੱਕ ਦੂਸਰੇ ਦਾ ਕਤਲ ਕੀਤਾ ਸੀ ਤੇ ਅੱਜ ਫਿਰ ਦੁਬਾਰਾ ਉੱਨੀ ਸੌ ਚੁਰਾਸੀ ਵਿੱਚ ਇਹ ਆਪਸ ਵਿੱਚ ਲੜ ਰਹੇ ਹਨ ਤੇ ਹੁਣ ਸ਼ਿਵ ਕੁਮਾਰ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਹਨ। ਕਵੀ ਆਖਦਾ ਹੈ ਕਿ ਸਾਡੇ ਲਈ ਤਾਂ ਸੰਤ ਕਬੀਰ ਤੇ ਸ਼ੇਖ ਫਰੀਦ ਦੋਵੇਂ ਹੀ ਸਤਿਕਾਰ ਵਾਲੇ ਹਨ। ਗੁਰੂ ਨਾਨਕ ਦੇਵ ਜੀ ਸਾਰੇ ਧਰਮ ਦਾ ਧਰਮਾਂ ਦਾ ਗੁਰੂ ਤੇ ਪੀਰ ਹੈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਬ੍ਰਹਿਮੰਡ ਦੀ ਆਰਤੀ ਕੀਤੀ ਸੀ, ਉਸ ਸਮੇਂ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਸੀ।
ਉਹ ਸਾਰੇ ਜਗਤ ਲਈ ਆਰਤੀ ਹੈ। ਜਿਹੜੇ ਲੋਕ ਅੱਜ ਆਪਸ ਵਿੱਚ ਲੜ ਰਹੇ ਹਨ ਮਾਂ ਬੋਲੀ ਤੋਂ, ਅਸਲ ਵਿੱਚ ਇਹ ਮਾਂ ਬੋਲੀ ਨੂੰ ਪਿਆਰ ਨਹੀਂ ਕਰਦੇ। ਅਖੀਰ ਵਿੱਚ ਇੱਕ ਦਿਨ ਇਹ ਸਾਰੇ ਇਸੇ ਮਾਂ ਬੋਲੀ ਦੀ ਸ਼ਰਨ ਵਿੱਚ ਆਉਣਗੇ। ਕਵੀ ਆਖਦਾ ਹੈ ਕਿ ਉਹਨਾਂ ਨੂੰ ਇਨਸਾਫ ਮੰਗਣਾ ਚਾਹੀਦਾ ਹੈ ਜਿਹੜੇ ਆਪਸ ਵਿੱਚ ਲੜ ਰਹੇ ਹਨ, ਪਰ ਇਸ ਲਈ ਇਹ ਦੇਖਣਾ ਚਾਹੀਦਾ ਹੈ ਕਿ ਅਸੀਂ ਆਪਸ ਵਿੱਚ ਲੜ ਰਹੇ ਹਾਂ, ਸਾਨੂੰ ਪਹਿਲਾਂ ਆਪਣੇ ਦੁਸ਼ਮਣ ਦੀ ਪਹਿਚਾਣ ਕਰਨੀ ਚਾਹੀਦੀ ਹੈ। ਸਾਨੂੰ ਆਪਣੇ ਗੁੱਸੇ ਨੂੰ ਤੇ ਆਪਣੀ ਤਲਵਾਰ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ। ਹਾਲੇ ਸਾਡੇ ਸਾਹਮਣੇ ਦੁੱਖ, ਗਰੀਬੀ, ਭੁੱਖ ਆਦਿ ਆਉਣੇ ਹਨ, ਸਾਨੂੰ ਉਹਨਾਂ ਨਾਲ ਲੜਨਾ ਪੈਣਾ ਹੈ। ਇਸ ਲਈ ਸਾਨੂੰ ਆਪਣੀ ਤੇਗ ਦੀ ਧਾਰ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਇਸ ਨਾਲ ਹੱਕ ਤੇ ਸੱਚ ਦੀ ਲੜਾਈ ਲੜਨੀ ਪੈਣੀ ਹੈ। ਇਸ ਲਈ ਇਸ ਸਮੇਂ ਵਿੱਚ ਸਾਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਹੈ ਤੇ ਆਪਸ ਵਿੱਚ ਲੜਨਾ ਨਹੀਂ ਚਾਹੀਦਾ। ਅਗਲਾ ਕਵੀ ਅਵਤਾਰ ਸਿੰਘ ਪਾਸ਼। ਪਾਸ਼ ਪੰਜਾਬੀ ਸਾਹਿਤ ਦਾ ਉੱਘਾ ਤੇ ਕ੍ਰਾਂਤੀਕਾਰੀ ਕਵੀ ਹੈ। ਉਸ ਦਾ ਜਨਮ ਉੱਨੀ ਸੌ ਪਚਵੰਜਾ ਵਿੱਚ ਜਲੰਧਰ ਦੇ ਇੱਕ ਕਿਸਾਨ ਪਰਿਵਾਰ ਵਿੱਚ ਹੋਇਆ ਸੀ। ਉਸ ਨੇ ਜੇ ਬੀ ਟੀ ਪਾਸ ਕੀਤੀ ਤੇ ਆਪਣੇ ਪਿੰਡ ਵਿੱਚ ਪ੍ਰਾਇਮਰੀ ਸਕੂਲ ਖੋਲ੍ਹ ਰਿਹਾ, ਪਰ ਉਹ ਸਕੂਲ ਬਹੁਤਾ ਚੱਲ ਨਹੀਂ ਸਕਿਆ। ਉਸ ਦਾ ਨਾਮ ਨਕਸਲਬਾੜੀ ਲਹਿਰ ਨਾਲ ਜੋੜਿਆ, ਜਿਸ ਕਰਕੇ ਉਸ ਨੂੰ ਪੁਲਿਸ ਦਾ ਤਸ਼ੱਦਦ ਵੀ ਸਹਿਣਾ ਪਿਆ। ਉਹ ਖੱਬੇ ਪੱਖੀ ਵਿਚਾਰਧਾਰਾ ਦਾ ਧਾਰਨੀ ਸੀ, ਜਿਸ ਕਰਕੇ ਉਸ ਦੀ ਜਾਨ ਨੂੰ ਖਤਰਾ ਵੀ ਸੀ। ਫਿਰ ਉਹ ਵਿਦੇਸ਼ ਅਮਰੀਕਾ ਚਲਾ ਗਿਆ, ਪਰ ਕੁਝ ਸਮੇਂ ਬਾਅਦ ਉਹ ਵਾਪਸ ਆ ਗਿਆ ਤੇ ਵਾਪਸ ਆ ਜਾਣ ਤੋਂ ਇੱਕ ਦਿਨ ਪਹਿਲਾਂ ਹੀ ਉਸ ਨੂੰ ਗੋਲੀ ਦਾ ਨਿਸ਼ਾਨਾ ਬਣਾ ਦਿੱਤਾ ਗਿਆ। ਉਹ ਇੱਕ ਸੰਜੀਦਾ ਕਵੀ ਹੋਇਆ। ਉਹ ਸਾਡੇ ਸਮਾਜਿਕ ਜੀਵਨ ਤੇ ਕਠੋਰ ਯਥਾਰਥ ਨੂੰ, ਗਲਤ ਢਾਂਚੇ ਨੂੰ ਬੜੀ ਦਲੇਰੀ ਨਾਲ ਬਿਆਨ ਕਰਦਾ ਹੈ। ਉਸ ਦੀਆਂ ਰਚਨਾਵਾਂ ਹਨ ਲੋਕ ਕਥਾ, ਉੱਡਦੇ ਬਾਜ਼ਾਂ ਮਗਰ, ਸਾਡੇ ਸਮਿਆਂ ਵਿੱਚ, ਖਿੱਲਰੇ ਹੋਏ ਵਰਕੇ, ਅਸੀਂ ਲੜਾਂਗੇ ਸਾਥੀ ਆਦਿ। ਪਾਸ਼ ਦਾ ਨਾਮ ਨਕਸਲਬਾੜੀ ਲਹਿਰ ਵੇਲੇ ਜੁਝਾਰਵਾਦੀ ਕਾਵਿ ਧਾਰਾ ਦੇ ਮੋਢੀ ਕਵੀਆਂ ਵਿੱਚੋਂ ਉੱਭਰਿਆ। ਪਾਸ਼ ਦੀ ਕਵਿਤਾ ਸਭ ਤੋਂ ਖਤਰਨਾਕ ਸਾਡੀ ਕਾਵਿ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਦਰਜ ਹੈ। ਇਸ ਵਿੱਚ ਕਵੀ ਵਿਅਕਤੀ ਨੂੰ ਸੁਪਨੇ ਦੀ ਮੌਤ ਨੂੰ ਪਾਠਕਾਂ ਸਾਹਮਣੇ ਪੇਸ਼ ਕਰਦਾ ਹੈ ਕਿ ਸਰਮਾਏਦਾਰ ਦੁਆਰਾ ਕਿਰਤੀ ਦੀ ਲੁੱਟ ਖਤਰਨਾਕ ਨਹੀਂ, ਪੁਲਿਸ ਦੀ ਕੁੱਟ ਖਤਰਨਾਕ ਨਹੀਂ, ਦੇਸ਼ ਕੌਮ ਨਾਲ ਗੱਦਾਰੀ ਖਤਰਨਾਕ ਨਹੀਂ, ਬੁਰੇ ਸਮੇਂ ਨੂੰ ਬਦਲਣ ਦੀ ਜੱਦੋ-ਜਹਿਦ ਕਰਨ ਦੀ ਥਾਂ ਵਕਤ ਟਪਾ ਦੇਣਾ ਬੁਰਾ ਤਾਂ ਹੈ ਪਰ ਖਤਰਨਾਕ ਨਹੀਂ। ਮਨੁੱਖ ਦਾ ਮੁਰਦਾ ਸ਼ਾਂਤੀ ਨਾਲ ਭਰਨਾ, ਅਰਥਹੀਣ ਤੇ ਘੋਰ ਨਿਰਾਸ਼ਾ ਭਰਪੂਰ ਜੀਵਨ ਬਤੀਤ ਕਰਨ ਨੂੰ ਸਭ ਤੋਂ ਖਤਰਨਾਕ ਦੱਸਿਆ ਗਿਆ ਹੈ।
ਕਵੀ ਆਖਦਾ ਹੈ ਕਿ ਇਹ ਸਾਰੀਆਂ ਗੱਲਾਂ ਖ਼ਤਰਨਾਕ ਨਹੀਂ ਹਨ, ਇਹ ਤਾਂ ਸਾਡੇ ਸਮਾਜ ਦਾ ਵਰਤਾਰਾ ਹੋ ਚੁੱਕਾ ਹੈ। ਇਸ ਲਈ ਸਭ ਤੋਂ ਖ਼ਤਰਨਾਕ ਹੈ ਵਿਅਕਤੀ ਦੇ ਸੁਪਨੇ ਦਾ ਮਰ ਜਾਣਾ। ਉਹ ਸੁਪਨਾ ਜੋ ਵਿਅਕਤੀ ਆਪਣੇ ਮਨ ਵਿੱਚ ਬਚਪਨ ਤੋਂ ਦੇਖਦਾ ਹੈ, ਉਸ ਦੇ ਸਹਾਰੇ ਆਪਣੀਆਂ ਮੁਸ਼ਕਲਾਂ ਨਾਲ ਲੜਦਾ ਹੈ। ਜਦ ਉਹ ਸੁਪਨਾ ਹੀ ਸਰਕਾਰਾਂ ਦੀਆਂ ਮਾਰੂ ਨੀਤੀਆਂ ਤੋੜ ਦਿੰਦੀਆਂ ਹਨ, ਤਾਂ ਉਹ ਵਿਅਕਤੀ ਆਪਣੇ ਸੁਪਨੇ ਨੂੰ ਆਪਣੇ ਆਤਮਾ ਵਿੱਚ ਸਮੋਏ ਹੋਏ ਹੀ ਮਰ ਜਾਂਦਾ ਹੈ ਅਤੇ ਨਾਮ ਲੱਗਦਾ ਹੈ ਪਰਿਸਥਿਤੀਆਂ ਦਾ। ਤੁਹਾਡੀਆਂ ਅੱਖਾਂ ਉਹ ਸਭ ਕੁਝ ਦੇਖਦੀਆਂ ਹਨ ਜੋ ਸੱਚ ਹੈ, ਪਰ ਕੁਝ ਬੋਲ ਨਹੀਂ ਪਾਉਂਦੀਆਂ। ਵਿਅਕਤੀ ਅਰਥਹੀਣ ਤੇ ਘੋਰ ਨਿਰਾਸ਼ਾ ਵਾਲਾ ਜੀਵਨ ਬਤੀਤ ਕਰਦਾ ਹੈ। ਅਖੀਰ ਵਿੱਚ ਸਰਕਾਰਾਂ ਡਰੇ ਹੋਏ ਵਿਅਕਤੀ ਨੂੰ ਹੋਰ ਡਰਾਉਂਦੀਆਂ ਹਨ ਤਾਂ ਜੋ ਉਹ ਕੁਝ ਬੋਲ ਨਾ ਸਕੇ। ਅਖੀਰ ਉਸਨੇ ਉਹ ਜ਼ੁਲਮ ਉਸ ਉੱਤੇ ਉਹ ਜ਼ੁਲਮ ਕੀਤੇ ਜਾਂਦੇ ਹਨ ਕਿ ਉਸ ਦੀ ਆਤਮਾ ਮਰ ਜਾਂਦੀ ਹੈ ਤੇ ਉਹ ਆਪਣੇ ਸੁਪਨੇ ਨੂੰ ਦੇਖਦਾ ਹੋਇਆ ਚੁੱਪਚਾਪ ਮਰ ਜਾਂਦਾ ਹੈ। ਕਵੀ ਇਸ ਸਥਿਤੀ ਨੂੰ ਖ਼ਤਰਨਾਕ ਦੱਸਦਾ ਹੈ, ਜਦੋਂ ਵਿਅਕਤੀ ਕੁਝ ਬੋਲ ਨਹੀਂ ਪਾਉਂਦਾ, ਪਰ ਸਭ ਕੁਝ ਸਹਿ ਕੇ ਚੁੱਪਚਾਪ ਸਮਾਂ ਪਾਸ ਕਰਦਾ ਹੈ। ਇਹ ਸਭ ਤੋਂ ਖ਼ਤਰਨਾਕ ਹੁੰਦਾ ਹੈ, ਸਭ ਕੁਝ ਸਹੀ ਜਾਣਾ ਪਰ ਨਿਰਾਸ਼ਾ ਵਿੱਚ ਜੀਵਨ ਬਤੀਤ ਕਰਨਾ। ਧੰਨਵਾਦ।